ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਚੜਿੱਕ ਦੇ ਵਿੱਚ, ਤੇ ਚੜਿੱਕ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਹਾਂ। ਤੇ ਚੜਿੱਕ ਪਿੰਡ ਤੋਂ ਜਿਹੜੀ ਗੈਸ ਏਜੰਸੀ ਵਾਲਾ ਰਾਹ ਵਾ, ਉਸ ਰਾਹ ਦੇ ਉੱਤੇ ਬਾਈ ਦੇ ਘਰੇ ਪਹੁੰਚਿਆ ਹੋਇਆ, ਸੁੱਖੀ ਸੰਧੂ ਦੇ ਘਰੇ। ਜਿਸ ਭਰਾ ਦੇ ਕੋਲੇ ਮੈਂ ਪਹੁੰਚਿਆ ਹੋਇਆ, ਲਾਰਜ ਫਾਰਮ ਦੇ ਨਾਲ ਬਾਈ ਜਿਹੜੀ ਮਿਹਨਤ ਕਰ ਰਿਹਾ, ਇੱਕ ਫੋਕਸ ਆ ਜਿਹੜਾ ਉਹ ਗਾਈਆਂ ਦੇ ਉੱਤੇ ਵਰਤ ਰਿਹਾ। ਬਾਈ ਦਾ ਫਾਰਮ ਆ ਮਿੱਤਰੋ, ਗਾਈਆਂ ਰੱਖੀਆਂ ਹੋਈਆਂ ਚੰਗੀ ਗਿਣਤੀ ਦੇ ਵਿੱਚ। ਉਹਨਾਂ ਦੇ ਵਿੱਚੋਂ ਦੋ ਜਾਨਵਰ ਬਾਈ ਨੇ ਜਿਹੜੀਆਂ ਵੱਛੀਆਂ ਵੇਚਣੀਆਂ ਵਾ ਮਿੱਤਰੋ, ਦੋਵੇਂ ਪ੍ਰੋਪਰ ਸੀਮਨ ਵਾਲੀਆਂ ਵਾ। ਕਿੰਨੇ ਕਿੰਨੇ ਚਿਰ ਦੀਆਂ ਵਾ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਜਾਓ। ਸਤਿ ਸ਼੍ਰੀ ਅਕਾਲ ਬਾਈ ਸੁੱਖੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ ਜੀ, ਵਧੀਆ, ਠੀਕ ਹੈ।
ਸਿਹਤਾਂ, ਘਰ ਪਰਿਵਾਰ ਜੀ? ਠੀਕ ਆ। ਤੇ ਬਾਈ ਫਿਰ ਫਾਰਮ ਕਿੰਨੇ ਚਿਰ ਤੋਂ ਚਲਾ ਰਿਹਾ ਭਰਾ?
ਇਹ ਹੋ ਹੀ ਗਏ 5-7 ਸਾਲ ਜੀ।
5-7 ਸਾਲ ਹੋ ਗਏ।
ਹਾਂ, ਪਹਿਲਾਂ ਸਾਡਾ ਸ਼ਹਿਦ ਦਾ ਕੰਮ ਸੀਗਾ, ਮੁੜ ਕੇ ਨਾਲ ਦੀ ਨਾਲ ਹੀ ਇਹ ਚਲਾ ਲਿਆ ਜੀ।
ਠੀਕ, ਪਹਿਲਾਂ ਸ਼ਹਿਦ ਦਾ ਕੰਮ ਸੀ। ਠੀਕ, ਹੁਣ ਵੀ ਸ਼ਹਿਦ ਦਾ ਕੰਮ ਹੈਗਾ ਫਿਰ?
ਹਾਂ, ਹੁਣ ਵੀ ਹੈਗਾ ਜੀ।
ਆਹੋ, ਬਾਹਰ ਵੀ ਉੱਪਰ ਡੱਬੇ ਪਏ ਹੋਏ ਵਾਧੂ।
ਹਾਂ, ਉਹ ਆਪਣੇ ਹੀ ਪਏ ਆ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਬਾਈ ਫਿਰ ਜਿਵੇਂ ਹੁਣ ਇਹ ਗਾਈਆਂ ਰੱਖੀਆਂ, ਫਿਰ ਮੁੱਲ ਮਾਲੀ ਲਈਆਂ ਕਿ ਘਰੇ ਬਰੀਡਿੰਗ ਕੀਤੀ ਹੋਈ ਆ?
ਨਹੀਂ, ਜ਼ਿਆਦਾ ਤਾਂ ਆਪਦੀਆਂ ਹੀ ਆ ਜੀ।
ਇਹ ਆਪਦੀਆਂ ਤਿਆਰ ਕੀਤੀਆਂ ਹੋਈਆਂ, ਜਿਵੇਂ ਆ ਇੱਧਰ ਵੱਛੀਆਂ ਫੋ ਹੋਈ ਜਾਂਦੀਆਂ ਹਨਾ।
ਹਾਂਜੀ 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 ਹਾਂਜੀ। ਇਹ ਹੁਣ ਜ਼ਿਆਦਾ ਗਿਣਤੀ ਜ਼ਿਆਦਾ ਹੋ ਗਈ ਕਰਕੇ ਥੋੜ੍ਹਾ ਗਰਮੀ ਕਰਕੇ ਵੀ ਔਖਾ ਵੀ, ਹਾਂ, ਥੋ ਘਟਾ ਦਈਏ।
ਹਾਂ, ਵੀ ਥਾਂ ਥੋੜਾ ਜਿਹਾ ਤੈਨੂੰ ਕਮੀ ਆ। ਠੀਕ ਆ ਬਾਈ,
ਇੱਕ ਥੋੜ੍ਹੀਆਂ ਛੋਟੀਆਂ ਕਰਕੇ ਦੂਜੀਆਂ ਇਹਨਾਂ ਨੂੰ ਮਾਰਦੀਆਂ।
ਠੀਕ ਆ ਬਾਈ, ਠੀਕ ਆ।
ਹਾਂਜੀ,
ਉਹ ਫਿਰ ਇਹ ਉਹ ਇੱਧਰਲਾ ਪੁਰਸ ਸਾਡਾ ਗੱਭਣ ਆ ਬਾਈ?
ਇਹ ਸਾਰਾ ਉਹ ਗੱਭਣੀ ਆ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਬਾਈ ਫਿਰ ਆ ਬਾਈ ਗਾਂ ਆ ਗਈ, ਇਹਨੂੰ ਮੋੜੀ ਮਾਰਾ ਇੱਧਰ।
ਇੱਧਰ ਪਿੱਛੇ ਪਿੱਛੇ।
ਠੀਕ ਆ ਬਾਈ। ਬਾਈ ਤੇ ਫਿਰ ਇਹ ਵੱਛੀ ਕਿੰਨੇ ਚਿਰ ਦੀ ਆ?
ਇਹ ਹਜੇ ਖੀਰੀ ਹੋਊਗੀ, ਬਾਕੀ ਦੇਖੇ ਨਹੀਂ ਦੰਦ ਪੱਟ ਕੇ।
ਠੀਕ ਆ। ਤੇ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਬਾਹਰ ਦੀ ਹੈ ਜੀ।
40 1 62 ਦੀ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਇਹ ਬਣੀ ਬੁਣੀ ਕੋਈ?
ਇਹਦੇ ਇੱਕ ਵਾਰੀ ਟੀਕਾ ਭਰਾਈ ਗਿਆ ਜੀ, ਤੇ ਹੁਣ ਦੁਬਾਰਾ ਟੀਕਾ ਭਰਾਈ ਨੂੰ ਹੋ ਗਿਆ ਮਹੀਨੇ ਦੇ ਨੇੜੇ ਤੇੜੇ ਹੀ ਹੈ ਇਹ ਕੰਮ।
ਠੀਕ ਆ, ਮਹੀਨੇ ਦੇ ਨੇੜੇ ਤੇੜੇ ਆ। ਠੀਕ, ਠੀਕ ਆ ਬਾਈ।
ਲਿਖਿਆ ਵੀ ਆਪਣਾ ਰਿਕਾਰਡ ਕਾਪੀ ਤੇ ਸਾਰਾ।
ਉਹ ਮਾੜਾ ਤੁਸੀਂ ਫੋਨ ਤੇ ਦੱਸ ਦੋਗੇ ਠੀਕ ਵੀ ਕਿੰਨੇ ਦਿਨ ਹੋ ਗਏ, ਕਿਹੜਾ ਟੀਕਾ ਭਰਾਤਾ ਹਨਾ ਜੀ?
ਹਾਂਜੀ ਹਾਂਜੀ, ਫੋਨ ਤੇ ਦੱਸ ਦਿਆਂਗੇ। ਸਾਰਾ ਰਿਕਾਰਡ ਦੱਸ ਦਿਆਂਗੇ ਆਪਾਂ।
ਠੀਕ ਆ ਬਾਈ, ਠੀਕ ਆ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਨਹੀਂ ਪਤਾ, ਆਪਾਂ ਗਾਂਹ ਲਿਆਂਦੀ ਸੀਗੀ ਬੱਚੀ। ਹਾਂ, ਹਾਂਜੀ ਹਾਂਜੀ।
ਅੱਛਾ, ਓਕੇ, ਲੈ ਕੇ। ਠੀਕ ਆ ਬਾਈ, ਸਿਆਣੀ ਗੱਲ ਆ। ਤੇ ਇਹਦਾ ਬਾਈ ਫਿਰ ਇਹ ਇਕੱਠੀਆਂ ਦੋਵੇਂ ਵੇਚਣੀਆਂ ਇਕੱਠੀਆਂ?
ਦੋਨੇ ਇਕੱਠੀਆਂ ਹੀ ਵੇਚਣੀਆਂ ਜੀ।
ਠੀਕ ਆ, ਓਕੇ। ਤੇ ਉਹ ਪਰਲੀ ਵੱਛੀ ਦੀ?
ਉਹ ਡੈਨਮਾਰਕ 41 127 ਦੀ ਹੈ ਜੀ।
ਉਹ ਡੈਨਮਾਰਕ ਦੇ 40 1 27 ਦੀ ਆ।
27 ਦੀ, ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਉਹਨੂੰ ਕੋਈ ਟੀਕਾ ਵਗੈਰਾ ਲਿਆ ਬਾਈ ਕਿ ਨਹੀਂ ਹਜੇ?
ਉਹਦੇ ਨਹੀਂ ਹਜੇ ਭਰਾਇਆ ਟੀਕਾ ਜੀ।
ਤੇ ਉਹ ਦੰਦੋਂ ਕਿਵੇਂ ਹੋ ਗਈ ਬਾਈ?
ਉਹ ਦੇਖੀ ਨਹੀਂ, ਦੋਂਦੀ ਜਾਂ ਖੀਰੀ ਆਈ ਹੋਊਗਾ।
ਠੀਕ ਆ, ਇੱਥੇ ਜੀ ਮੰਨ ਲਓ।
ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਉਹਦੇ ਵੀ ਮਾਂ ਦਾ ਦੁੱਧ ਦਾ ਨਹੀਂ ਪਤਾ ਆਪਾਂ ਨੂੰ, ਉਹ ਕਿੰਨਾ ਦੁੱਧ ਆਉਂਦੀ ਮਾਂ ਦਾ ਜੀ?
ਨਹੀਂ, ਉਹਦੇ ਮਾਂ ਦਾ ਦੁੱਧ ਦਾ ਪਤਾ ਜੀ। ਉਹਦਾ 27 28 ਕਿਲੋ ਸੀਗਾ ਮਾਂ ਦਾ ਦੁੱਧ।
27 28 ਕਿਲੋ।
ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਵੱਡੇ ਬਾਈ ਫਿਰ ਇਹਨਾਂ ਨੂੰ ਦੋਵਾਂ ਨੂੰ ਜੋੜਾ ਵੇਚਣਾ ਆਪਾਂ, ਇਕੱਠੀਆਂ ਜੋੜੇ ਦੀ ਕਿੰਨੀ ਕੀਮਤ ਕਰਾਂਗੇ?
ਜੋੜੇ ਦੀ ਕੀਮਤ 62,000 ਆ, 60 ਦੀਆਂ ਦੇ ਦਿਆਂਗੇ ਆਪਾਂ ਮਾਨ ਤਾਨ ਕਰਕੇ।
ਆ ਠੀਕ ਆ ਵੀ ਮੰਨ ਲਾ ਜੋੜੇ ਦੀ ਕੀਮਤ 62,000 ਰੁਪਈਆ ਤੇ ਦੇ ਦਿਆਂਗੇ ਆਪਾਂ 60,000 ਦੀ।
ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਜੇ ਕੋਈ ਕੱਲੀ ਕੱਲੀ ਲੈਣ ਵਾਲਾ ਹੋਵੇ, ਕੱਲੀ ਕੱਲੀ ਵੀ ਹੋ ਜੂਗੀ ਕਿ ਨਹੀਂ ਹੋਣੀ?
ਕੱਲੀ ਕੱਲੀ ਦਾ ਸਾਨੂੰ ਥੋੜਾ ਔਖਾ ਵੀ, ਕੰਮ ਕੁਮ ਜ਼ਿਆਦਾ ਆ ਸਾਡੇ ਕੋਲ ਵੀ, ਤੇ ਇਕੱਠੀਆਂ ਪਈ ਜਾਣ ਸਾਨੂੰ ਵੀ ਸੌਖਾ।
ਠੀਕ ਆ ਬਾਈ, ਠੀਕ ਆ। ਆਹੋ, ਫਿਰ ਇੱਕ ਰਹਿ ਜੂ ਇੱਕ ਵਿਕ ਜੂ ਹਨਾ, ਫਿਰ ਉੱਥੇ ਹੀ ਕੰਮ ਆ ਜਾਣਾ ਇਹ।
ਹਾਂਜੀ ਹਾਂਜੀ
ਠੀਕ ਆ ਬਈ, ਜੋੜਾ ਲੈਣ ਦੇ ਵਿੱਚ ਅਗਲੇ ਨੂੰ ਫਾਇਦਾ ਰਹੂਗਾ।
ਹਾਂਜੀ ਹਾਂਜੀ
ਠੀਕ ਆ ਬਾਈ। ਲੈ ਵੀ ਮਿੱਤਰੋ, ਜੋੜਾ ਝੋਲੀਆਂ ਵਿਖਾ ਦਈਏ ਇਹਨਾਂ ਦੀ ਇੱਕ ਵਾਰੀ, ਇਹਦੇ ਨੇੜੇ ਹੋ ਜਾਓ ਮਾੜਾ ਜਿਹਾ।
ਹਾਂਜੀ ਹਾਂਜੀ, ਜ਼ਰੂਰ।
ਹਾਂ, ਇਹਦੇ ਮਾੜਾ ਜਿਹਾ ਫੜਿਓ ਮੂੰਹ ਜੀ।
ਇਹ ਬੰਨੀਆਂ ਨਹੀਂ ਕਰਕੇ ਡਰਦੀਆਂ ਥੋੜ੍ਹੀਆਂ ਜਿਹੀਆਂ।
ਬੰਨੀਆਂ ਨਹੀਂ ਕਿਤੇ ਹਨਾ?
ਹਾਂ, ਡਰਦੀਆਂ ਬਹੁਤ ਆ ਇਹ।
ਹਾਂ, ਚਲੋ ਰਹਿਣ ਦਿਓ ਫਿਰ, ਕੋਈ ਥਣ ਤਾਂ ਇੱਕੋ ਜਿਹੇ ਹੋਣਗੇ ਜੀ।
ਹਾਂਜੀ ਹਾਂਜੀ, ਹੁਣ ਦੇ।
ਠੀਕ ਹੈ, ਠੀਕ, ਚਲੋ ਰਹਿਣ ਦਿਓ ਕੋਈ ਨਾ। ਚਲੋ ਠੀਕ ਹੈ ਜੀ। ਤੇ ਆਹ ਵੱਛੀ ਬਾਈ ਇਹਦੀ, ਇਹ ਤਾਂ ਝੋਲੀ ਵਿਖਾ ਲੂਗੀ ਮੇਰਾ ਮਨ ਕਹਿੰਦਾ।
ਹਾਂਜੀ, ਇਹ ਤਾਂ ਥੋੜੀ ਘੱਟ ਡਰਦੀ, ਉਹ ਵੱਧ ਡਰਦੀ ਹੈ।
ਹਾਂ, ਇਹਨੂੰ ਫੜ ਦਿਓ ਜੀ, ਇਹਨੂੰ ਵਿਖਾ ਦਈਏ। ਠੀਕ ਆ, ਫੇਸ ਫੂਸ ਬਹੁਤ ਚੰਗਾ, ਪੰਜਾਬ ਵਾਲੀ ਜਰਸੀ ਆ ਮਿੱਤਰੋ, ਟੌਪ ਦੀ ਵੱਛੀ ਤਿਆਰ ਹੋ ਜੂਗੀ, ਕਿਉਂਕਿ ਇੱਕ ਉਸ ਸੀਮਨ ਦੀ ਆ ਜਿਹੜੇ ਸੀਮਨ ਦਾ ਦੁੱਧ ਲੁਕਿਆ ਨਹੀਂ ਛੁਪਿਆ ਨਹੀਂ।
ਹਾਂਜੀ ਹਾਂਜੀ।
ਤੁਸੀਂ ਅਸਕਰ ਹੀ ਮੰਨ ਲਓ 25-26 ਕਿਲੋ ਤੇ ਚੱਲਦੀਆਂ ਪਹਿਲਣਾ ਵੱਛੀਆਂ ਵੇਖੀਆਂ ਹੋਈਆਂ। ਗੱਲਬਾਤ ਲਈ ਨੰਬਰ ਲੈ ਲੈਂਦੇ ਆ ਬਈ ਸੁੱਖੀ, ਨੰਬਰ ਦੇਈ ਵੀਰੇ
9848 54414, 9848 54414।
ਜੀ। ਇੱਕ ਵਾਰੀ ਹੋਰ ਬੋਲ ਦਈਏ। ਠੀਕ ਆ ਜੀ। ਤੇ ਹਾਂਜੀ ਦੱਸ ਦਿਓ ਜੀ,
ਇੱਕ ਨੰਬਰ ਹੋਰ ਕਰ ਲਓ, 90 90414 34520, 90414 34520।
ਇੱਕ ਵਾਰੀ ਹੋਰ ਆਉਣ ਦਿਓ ਜੀ। 90414345 ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
20 ਜੀ।
ਤੇ ਚੜੈਕ ਪਿੰਡ ਦੇ ਵਿੱਚ ਆ, ਗੈਸ ਵਾਲੀ ਏਜੰਸੀ ਦੇ ਉੱਤੇ ਆ, ਸੁੱਖੀ ਸੰਧੂ ਬਾਈ ਦੇ ਘਰੇ ਆ। ਆਹ ਵਾਟਰ ਬਾਕਸ ਦੀ ਟੈਂਕੀ ਆ ਜਿਹੜੀ ਮਿੱਤਰੋ ਸਾਹਮਣੇ ਦੇਖ ਸਕਦੇ ਹੋ, ਨੇੜੇ ਆ ਬਿਲਕੁਲ। ਨੰਬਰ ਸਕਰੀਨ ਤੇ ਲੱਗਾ ਹੋਇਆ, ਅਗਲੀ ਕਾਰਵਾਈ ਤੁਹਾਡੇ ਹੱਥ ਆ।
ਹਾਂਜੀ।
ਸ਼ੁਕਰੀਆ, ਚਾਹੁੰਦੇ ਰਹੋ।